ਇਹਨਾਂ ਨੂੰ ਹੀ ਪਤਾ, ਇਹੀ ਦੱਸਣਗੇ।
ਛੱਪੜ ਤਾਂ ਮੈਮ ਆਲਰੇਡੀ ਓਵਰਫਲੋ ਹੈ ਹੀ ਨਹੀਂ ਕਿ ਪਾਣੀ ਬਾਹਰ ਆਂਦਾ ਹੋਵੇ ਜੀ।
ਹੈਂ, ਕਿੱਥੇ ਹੈ ਛੱਪੜ ਕਿਹੜਾ?
ਆਹ ਵਾਲਾ ਕਹਿੰਦੇ ਨੇ ਖਾਲੀ ਹੈ, ਜਿੰਨਾ ਮਰਜ਼ੀ ਪਾ ਦਿਓ ਜੀ।
ਹਾਂ, ਤਾਂ ਫਿਰ
ਇਹ ਕਿਹੜਾ ਓਵਰਫਲੋ ਹੋ ਰਿਹਾ? ਇਹ ਕਹਿ ਰਹੇ ਕਿ ਇੱਥੇ ਮੋਟਰ ਲਾ ਦੇ, ਖਾਲੀ ਹੋ ਜਾਏਗਾ, ਸ਼ਹਿਰ ਦਾ ਸਾਰਾ ਪਾਣੀ ਨਿਕਲ ਜਾਏਗਾ।
ਕਿੱਥੇ ਆ ਫਿਰ?
ਇਹ ਤਾਂ ਐਵੇਂ ਡਾਇਵਰਟ ਕਰਨ ਵਾਲੀ ਗੱਲ ਹੈ।
ਦੱਸੋ ਐਸਡੀਓ ਸਾਹਿਬ।
ਥੱਲੋਂ ਆ ਰਿਹਾ ਨਾ, ਜਿਵੇਂ ਆ ਰਿਹਾ ਪਾਣੀ, ਮੈਂ ਸਵੇਰੇ ਵੀਡੀਓ ਬਣਾਈ
ਇੱਕ ਇਸ਼ੂ ਮੈਨੂੰ ਪਤਾ ਲੱਗਿਆ ਕਿ
ਹੈ?
ਸਵੇਰੇ ਇੱਥੇ ਆ ਕੇ ਗਿਆ।
ਜੀ ਪਾਵਰ ਸਪਲਾਈ, ਜਦੋਂ ਮੈਮ ਬਾਰਿਸ਼ ਹੁੰਦੀ ਹੈ ਨਾ ਜੀ, ਤਾਂ ਸਾਡੀ ਪਾਵਰ ਸਪਲਾਈ ਸਾਡੇ ਪਲਾਂਟ ਮੋਟਰਾਂ ਦੇ ਉੱਤੇ ਰੈਗੂਲਰ ਰਹਿਣੀ ਚਾਹੀਦੀ ਹੈ।
ਨਹੀਂ ਨਹੀਂ, ਤੁਹਾਨੂੰ ਜਨਰੇਟਰ ਵੀ ਤਾਂ ਦਿੱਤੇ ਹੋਏ ਨਾਲ
ਹਾਂਜੀ ਮੈਮ, ਉਹਦੇ ਵਿੱਚ ਨਾ ਅਸੀਂ ਅਸੀਂ ਇੱਕ ਮੋਟਰ ਚਲਾ ਸਕਦੇ ਹਾਂ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲੇਗਾ ਜੀ।
ਮੈਮ, ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਜੀ,
ਹੈ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲਣਾ ਹੈ।
ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਨੇ ਜੀ। ਉਹਦੇ ਵਿੱਚੋਂ ਇੱਕ ਮੋਟਰ ਸਾਡੀ ਰੈਗੂਲਰ ਚੱਲਦੀ ਹੈ ਜੀ ਸੀਵਰ ਦੇ ਲਈ, ਜਦੋਂ ਪੀਕ ਫਲੋ ਦੇ ਦੋ ਚਲਾਉਂਦੇ ਹਾਂ।
ਹੂੰ ਹੂੰ
ਇੱਕ ਮੋਟਰ ਸਾਡੇ ਕੋਲ ਸਟੈਂਡ ਬਾਈ ਹੁੰਦੀ ਹੈ। ਜਿਹੜਾ ਜਨਸੈਟ ਨੇ ਜੀ,
ਚਲੋ ਤਾਂ ਬਾਈ ਚਾਂਸ ਹੋ ਗਿਆ ਵੀ ਲਾਈਟ ਵੀ ਚਲੀ ਗਈ।
ਹਾਂ ਹਾਂਜੀ ਮੈਮ, ਉਹਦੇ ਲਈ ਫਿਰ ਉਹਦੇ ਤਾਂ ਕਰਕੇ ਇੱਕ ਟਾਈਮ ਦੇਵਾਂਗੇ ਮੈਮ।
ਨਹੀਂ, ਤੁਸੀਂ ਜਨਰੇਟਰ ਨਾਲ ਨਹੀਂ ਆਪਸ਼ਨ ਰੱਖਦੇ?
ਹਾਂ, ਜੈਨ ਮੈਮ, ਜਨਸੈਟ ਤੇ ਅਸੀਂ ਇੱਕ ਮੋਟਰ ਦੀ ਪ੍ਰਪੋਜ਼ਲ ਰੱਖਦੇ ਹਾਂ
ਜੈਨਸੈਟ ਤੇ ਪੰਜਾਹ ਪਰਸੈਂਟ ਰਹਿ ਜਾਂਦੇ ਆ।
ਹਾਂ, ਤੇ ਲਾਈਟ ਕੱਲ ਕਿੰਨੇ ਕਿੰਨੀ ਦੇਰ ਲਾਈਟ ਗਈ ਰਹੀ ਆ?
ਕਿ ਤਾਂ ਕਿ ਸਾਡੇ ਜੇ ਰਨਿੰਗ ਰਹਿਣ। ਕਹਿੰਦੇ ਪਾਵਰ ਜੋ ਮੈਨੂੰ ਰਿਪੋਰਟ ਹੋਈ, ਕਹਿੰਦੇ
ਸ਼ਾਮ ਨੂੰ ਆਈ ਹੈ ਜੀ, ਪੰਜ ਵਜੇ ਤੋਂ ਬਾਅਦ ਆਈ ਹੈ।
ਸ਼ਾਮ ਨੂੰ ਆ ਗਈ।
ਹਾਂਜੀ ਜੀ ਮੈਮ, ਸਾਰਾ ਦਿਨ।
ਅੱਛਾ, ਤੇ ਉਨੀ ਦੇਰ ਜਨਰੇਟਰ ਚੱਲੇ ਨਹੀਂ?
ਮੈਮ ਆ ਕੋਈ ਮੈਮ ਆ ਰੇਲਵੇ ਥੱਲੋਂ ਆਉਂਦਾ ਜੀ ਪਾਣੀ ਮੈਮ, ਆ ਇੱਥੇ ਇੰਨਾ ਪਾਣੀ ਆਉਂਦਾ, ਕੱਲ ਚੱਲੀ ਜਾਂਦਾ ਸੀ।
ਹਾਂਜੀ, ਉਹ ਲ- ਕੱਚੀ ਮੰਡੀ ਵਾਲੀ ਮੋਟਰਾਂ ਨਹੀਂ ਚੱਲੀਆਂ ਜੀ। ਅਸੀਂ ਕੱਲ ਸਾਰਾ ਚੈੱਕ ਕੀਤਾ ਜੀ ਸਰ।
ਇਹਦਾ ਆਪਣੇ ਆਪ ਨੈਚੁਰਲ ਆਉਣਾ ਨਾ ਸਰ ਮੈਮ, ਇਹ ਨੈਚੁਰਲ ਆਉਣਾ ਜੀ ਇਹ ਪਾਣੀ ਇਹਦਾ।
ਨਹੀਂ, ਇਹ ਨੈਚੁਰਲ ਆਉਣਾ ਹੈ।
ਹਾਂਜੀ, ਨੈਚੁਰਲ ਆਉਣਾ, ਕੋਈ ਇਹਦੇ ਵਿੱਚ ਕੋਈ ਮੋਟਰ ਨਾ ਕੁਛ ਨਹੀਂ ਹੈਗਾ।
ਆਪਣੇ ਆਪ ਆ ਰਿਹਾ ਜੀ ਜਿਹਨਾਂ ਉਧਰੋਂ ਜੀ। ਇਹਦੇ
ਠੀਕ ਹੈ।
ਬਾਕੀ ਸਾਡੇ ਸਾਰੇ ਮੈਡਮ ਸਟੋਮ ਵਾਟਰ ਨੇ, ਚੈਂਬਰ ਬਣੇ ਹੋਏ ਨੇ, ਉਹਨਾਂ ਤੋਂ ਜਾਂਦਾ ਜੀ।
ਵਿੱਚ ਕੋਈ ਇਹ ਜ਼ਿਆਦਾ ਹੋਵੇ ਨਾ ਮੈਮ ਕਿ ਇਹ ਇਹ ਫੁੱਲ ਹੈ ਕਿ ਓਵਰਫਲੋ ਹੋ ਰਿਹਾ, ਫਿਰ ਤਾਂ ਆਪਾਂ ਕਹੀਏ ਐਚ ਮੋਟਰ ਲਾ ਕੇ ਵਾਪ ਖਾਲੀ ਕਰ ਦੀ।
ਹਾਂ ਹਾਂ,
ਇਹ ਤਾਂ ਆਲਰੇਡੀ ਖਾਲੀ ਹੈ ਜੀ ਜਿੰਨੀ।
ਮਤਲਬ ਜਿੰਨੇ ਹਿਸਾਬ ਨਾਲ ਪਾਣੀ ਸ਼ਹਿਰ 'ਚ ਭਰਿਆ ਹੋਇਆ, ਉਹਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ?
ਹਾਂਜੀ, ਨਹੀਂ ਜੀ, ਨਹੀਂ
ਹਾਂਜੀ ਹਾਂ, ਨਹੀਂ ਆ ਰਿਹਾ ਜੀ।
ਨਹੀਂ ਆ ਰਿਹਾ ਨਾ,
ਹਾਂਜੀ,
ਨਹੀਂ ਮੈਮ।
ਫਿਰ ਇਹਦਾ ਕਾਰਨ ਦੱਸੋ।
ਉਧਰੋਂ
ਮੈਡਮ ਜਿਹੜੇ ਸਟੋਮ ਵਾਟਰ ਹੈਗੇ ਮੈਮ, ਜਿੰਨੇ ਸਾਰੇ ਸਟੋਮ ਵਾਟਰ ਜਿੰਨਾ ਪਾਣੀ ਹੈਗਾ, ਉਹ ਸਟੋਮ ਵਾਟਰ ਸਾਡੇ ਜਿੰਨੇ ਸਾਰੇ ਟੈਸਟ ਆ, ਮੈਕਸਿਮਮ ਸੌ ਪਰਸੈਂਟ ਜਿਹੜੇ ਸਟੋਮ ਵਾਟਰ ਜਿਹੜੇ ਅਟੈਚਮੈਂਟ ਸੀਵਰੇਜ ਨਾਲ ਹੈਗਾ, ਉਹ ਸੀਵਰੇਜ ਦੀ
ਹਾਂ, ਹੂੰ
ਸਾਰਾ ਸੀਵਰੇਜ ਹੀ ਜਾਏਗਾ ਜੀ।
ਮੋਟਰ ਨਾਲ ਚੱਲਣਗੀਆਂ, ਉਹ ਮੋਟਰ ਚੱਲਣਗੀਆਂ, ਐਸਟੀਪੀ ਚੱਲਣਗੀਆਂ, ਉਹ ਫਿਰ ਪਾਣੀ ਉੱਥੇ ਜਾ ਕੇ ਇਨ
ਜਿਹੜੇ
ਦੱਸੋ ਐਕਸੀਅਨ ਸਾਹਿਬ, ਕੀ
ਹੋਊਗਾ,
ਮੈਮ ਚੈਂਬਰ ਨਹੀਂ
ਕਰਨਾ?
ਨਹੀਂ ਤਾਂ ਅਦਰਵਾਈਜ਼ ਕੁਝ ਨਹੀਂ ਹੋਣਾ।
ਬਣੇ ਹੋਏ ਸਾਈਡਾਂ ਤੇ ਜੀ, ਉਹ ਸਾਰੇ ਸੀਵਰ ਨਾਲ ਕਨੈਕਟਰ ਨੇ। ਜੇ ਅ, ਬਾਜ਼ਾਰ ਦਾ, ਮੇਨ ਬਾਜ਼ਾਰ ਦਾ ਪਾਣੀ ਤਾਂ ਤਾਂ ਹੀ ਨਿਕਲੇਗਾ ਜੇ ਸੀਵਰੇਜ ਖਾਲੀ ਹੋਏਗਾ।
ਤੁਸੀਂ ਕਹਿੰਦੇ ਹੋ ਵੀ ਇਹ ਕੰਮ ਸੀਵਰੇਜ ਡਿਪਾਰਟਮੈਂਟ ਨੇ ਕਰਨਾ।
ਨਹੀਂ ਮੈਮ, ਮਤਲਬ ਸ- ਜਾਣਾ ਪਾਣੀ ਸੀਵਰੇਜ ਹੀ ਹੈ ਜੀ। ਇੱਥੇ ਮੇਨ ਬਾਜ਼ਾਰ ਦਾ ਪਾਣੀ ਇੱਥੇ ਨਹੀਂ ਆ ਰਿਹਾ। ਮੱਕੜ ਸਾਹਿਬ ਵੀ ਦੱਸ ਦਿੰਦੇ, ਨਹੀਂ ਆ ਰਿਹਾ।
ਅੱਛਾ, ਲਓ ਮੰਕੜ ਸਾਹਿਬ ਦੱਸੋ।
ਨਹੀਂ, ਸੀਵਰੇਜ ਮੇਨ ਬਾਜ਼ਾਰ ਵਾਲਾ ਪਾਣੀ ਤਾਂ ਉਹ ਲੋ ਲਾਈਂਗ ਏਰੀਆ ਰੋਡ ਗਲੀਆਂ 'ਚ ਜਾਏਗਾ ਨਾ ਜੀ।
ਮੈਡਮ ਕਿਤੇ ਨਾ ਕਿਤੇ ਮੋਟਰਾਂ ਬੰਦ ਸੀ, ਉਹਨਾਂ ਕੀ ਪ੍ਰੋਬਲਮ ਆਈ ਹੈ। ਜੇ ਮੋਟਰ ਸਹੀ ਟਾਈਮ ਤੇ ਚੱਲ ਜਾਂਦੀ ਆ, ਕੋਈ ਪ੍ਰੋਬਲਮ ਨਹੀਂ ਆਣੀ ਸੀ।
ਮੈਮ ਇੱਕ ਬਿਲਕੁਲ ਇਹ ਇਸ
ਮੈਮ,
ਟਾਈਮ ਤਾਂ
ਚੀਜ਼ ਨਾਲ ਅਸੀਂ ਵੀ ਐਗਰੀ
ਧਾਲੀਵਾਲ ਸਾਹਿਬ ਨੇ
ਲੱਗਦਾ ਹੀ ਮੈਮ।
ਕਰਦੇ ਹਾਂ ਕਿ ਜੀ ਸਾਡੇ ਨਾਲ ਸਪਲਾਈ, ਸਾਡੀ ਬਿਜਲੀ ਸਪਲਾਈ ਰੈਗੂਲਰ ਰਹਿੰਦੀ ਹੈ ਨਾ ਜੀ,
ਨਾ ਟੈਂਡਰ ਲਾਇਆ ਸੀ ਜੀ ਯੂ ਨੇ,
ਹੂੰ
ਜਿਹੜਾ ਦੋ ਮੋਟਰਾਂ ਚੱਲਣਗੀਆਂ ਤਾਂ ਉਹਦੇ ਨਾਲ ਕਾਫੀ ਫਰਕ
ਪਰ ਉਹ ਤਾਂ ਹੋ ਹੀ ਗਿਆ ਨਾ ਜੀ, ਆਲਰੇਡੀ ਹੈ।
ਲਿਆ ਬਿਜਲੀ ਵਾਲਿਆਂ ਨੂੰ ਫੋਨ ਕਰ ਅਰਸ਼।
ਪੈਣਾ।
ਪ੍ਰਾਈਵੇਟ ਲੈਂਡ ਹੈ ਨਾ, ਆਪਾਂ ਉਹ ਕਰੀ ਰਾ- ਚੌਧਰੀ ਅਮਰ ਕੁਮਾਰ ਕਰਨੀ ਦਿੰਦਾ।
ਮੈਮ ਮੈਮ
ਜਿਹੜਾ ਟੈਂਡਰ ਤੁਹਾਡਾ
ਉਹਨੇ ਕੀ
ਹੰਬਲ ਸਬਮਿਸ਼ਨ ਹੈ।
ਧਾਲੀਵਾਲ ਸਾਹਿਬ ਨੇ ਆਹ ਲਾਇਆ।
ਦੇਖੋ, ਅਸੀਂ ਨਾ ਤਾਂ ਕੋਈ ਨਗਰ ਕੌਂਸਲ ਨੂੰ ਮਤਲਬ ਕੋਸਦੇ ਹਾਂ।
ਚੌਧਰੀ ਅਮਰ ਕੁਮਾਰ ਨਹੀਂ ਕਰਨ ਦਿੰਦਾ ਨਾ।
ਸਿਸਟਮ ਇੱਕ ਤਾਂ ਸਿਸਟਮ ਬਰਡਨਡ ਹੋ ਜਾਂਦਾ ਹੈ। ਜੋ ਦਸ ਐਮਐਲਡੀ ਆਪਣੀ ਡਿਸਪੋਜ਼ ਦੀ ਪਾਵਰ ਹੈ, ਉੱਥੇ ਪੰਜਾਹ ਐਮਐਲਡੀ ਪਾਣੀ ਸਲੋ ਨਿਕਲੂਗਾ। ਪਰ ਇਹ ਜਿਹੜਾ ਮੈਂ ਅੱਜ ਵੀ ਬੇਨਤੀ ਕਰ ਰਿਹਾ
ਤੁਸੀਂ ਇਹ ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ, ਇਹ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ? ਲਿਖ ਕੇ ਦੋਗੇ?
ਐਸਟੀਪੀ ਦੀ
ਮੈਮ, ਇੱਕ ਦੋ ਮਿੰਟ ਮੇਰੀ
ਨਹੀਂ, ਲਿਖ ਕੇ
ਕਪੈਸਿਟੀ ਮੁਤਾਬਕ
ਗੱਲ ਸੁਣ ਲਓ।
ਦਿਓ ਮੈਨੂੰ, ਲਿਖ ਕੇ ਦਿਓ।
ਮੈਮ, ਅਸੀਂ ਇਹ ਲਿਖਾਂਗੇ ਵੀ ਜਿਹੜਾ ਸਾਡਾ ਸਲੇ ਵਾਟਰ ਵਾਸਤੇ ਡਿਜ਼ਾਈਨ ਹੈ, ਇਹ ਬਰਸਾਤੀ ਪਾਣੀ ਵਾ।
ਹਾਂ,
ਮੇਰੀ ਇੱਕ ਹੰਬਲ ਸਬਮਿਸ਼ਨ ਦੁਬਾਰਾ ਤੁਸੀਂ ਬੇਨਤੀ ਸੁਣੋ ਇੱਕ ਮਿੰਟ ਪੋਲਾਈਟਲੀ।
ਹੂੰ
ਦੇਖੋ, ਜਦੋਂ ਇਹ ਸੀਗਾ ਦੋ, ਇਹਨੂੰ ਆਪਾਂ ਸਿਟੀ ਡਰੇਨੇਜ ਇੱਕ, ਸਿਟੀ ਡਰੇਨੇਜ ਦੋ ਦੇ ਨਾਲ ਨਾਲ, ਕਿਉਂ ਬਾਰਿਸ਼ ਆਂਦੀ ਹੈ ਸਿਰਫ ਗਰਮੀਆਂ ਦੀ, ਕਹਿੰਦੇ ਛੇ ਜਾਂ ਸੱਤ ਬਾਰਿਸ਼ਾਂ ਆਉਂਦੀਆਂ।
ਉਦੋਂ ਡਰੇਨੇਜ ਨੂੰ ਅਲੱਗ ਪੈਸੇ ਆਉਂਦੇ। ਉਹਨਾਂ ਨੇ ਮਲੋਟ ਤਾਂ ਹੀ ਪ੍ਰੋਜੈਕਟ ਲਾਏ ਸੀ ਦੋ ਲਈ ਜਦੋਂ ਸਭ ਐਕਸਟਰਾ ਪਾਣੀ ਆ ਜਾਂਦਾ ਹੈ ਇਹਨੂੰ ਬਾਹਰੋਂ। ਦੇਖੋ ਅੱਜ ਕੀ ਕਿ ਇਹ ਬਫਰ ਨੂੰ ਲਾਈਨ ਪੈ ਰਹੀ ਹੈ, ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਉਂਦਾ, ਇੱਥੇ ਮੋਟਰਾਂ ਲੱਗੀਆਂ ਸੀ, ਇੱਥੋਂ ਡਰੇਨੇਜ ਪਾਈਪ ਸੀ। ਮਤਲਬ ਮੈਂ
ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ।
ਹਾਂਜੀ, ਉਹ ਡਰੇਨ ਛੱਡ ਗਿਆ।
ਮੱਕੜ ਸਾਹਿਬ, ਇਹ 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 ਵੀ ਤੇ ਉਹ ਵੀ
ਇੱਕ
ਇਹ ਡਿਵਰਟ ਹੋ ਹੀ ਨਹੀਂ ਸਕਦਾ, ਆਪਾਂ ਪਾ ਹੀ ਨਹੀਂ ਸਕਦੇ ਨਾ ਜੀ
ਪ੍ਰਾਈਵੇਟ ਲੈਂਡ ਨੇ, ਇਹ
ਈਓ ਸਾਹਿਬ, ਇੱਕ
ਪਾਣੀ।
ਪ੍ਰਾਈਵੇਟ ਲੈਂਡ ਨੇ,
ਇਹ
ਵਾਰ ਈਓ ਸਾਹਿਬ,
ਉੱਥੇ ਤੁਸੀਂ ਕਿਵੇਂ ਬਣਾ ਦੋਗੇ?
ਤਾਂ ਇਹ ਤਾਂ
ਕਿਸੇ
ਈਓ ਸਾਹਿਬ ਮੇਰੀ
ਟੈਂਪਰੇਰੀ ਹੈ, ਟੈਂਪਰੇਰੀ ਦਾ ਕੀ ਕਰਨਾ ਜੀ?
ਦੀ ਕਿਸੇ ਦੀ ਜਗ੍ਹਾ ਤੇ ਪਾਣੀ ਲਿਆ ਰਹੇ ਹੋ ਤੁਸੀਂ, ਉਹ ਗਲਤ ਹੈ।
ਕਿਵੇਂ ਲਿਆਵਾਂਗੇ ਜੀ ਆਪਾਂ?
ਸੀਵਰੇਜ ਦਾ ਪਾਣੀ ਵੀ ਇੱਥੇ ਉੱਥੇ ਵੀ ਇਕੱਠਾ ਹੋ ਰਿਹਾ।
ਹੈਲੋ, ਸਤਿ ਸ਼੍ਰੀ ਅਕਾਲ।
ਇਹ ਸਾਰਾ ਥੋੜ੍ਹਾ ਨਾ ਜੀ।
ਉਹ ਬਿਜਲੀ ਕਿਉਂ ਬੰਦ ਹੈ? ਬਿਜਲੀ ਸਾਰਾ ਦਿਨ ਨਹੀਂ ਆਈ ਕੱਲ? ਸਤਿ ਸ਼੍ਰੀ ਅਕਾਲ।
ਪਾਵਰ ਫਿਰ ਇਹਦੇ ਨਾਲ ਵੀ ਇੱਕ ਦਿੱਕਤ
ਪਾਵਰ ਕਰਕੇ ਸਰ ਲਾਈਟ ਚਲੀ ਗਈ, ਨਹੀਂ ਤਾਂ ਪਾਣੀ ਸਾਰਾ ਨਿਕਲ ਜਾਂਦਾ।
ਹੈਲੋ।
ਕਾਫੀ ਪਾਣੀ
ਇੱਕ ਐਸਟੀਮੇਟ ਨਵੇਂ ਜਨਰੇਟਰ ਵੀ
ਇਹ ਕਹਿੰਦੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ।
ਸਾਡੇ ਵਾਲੇ ਸਪੋਰਟਾਂ ਤੇ ਲਾਈਟ
ਫਿਰ ਉਹ ਫਿਰ ਵੀ ਬਣੇ
ਤੇ ਕੱਚੀ ਮਿੱਟੀ ਆ ਗਈ ਨਾ, ਸਾਰਾ ਦਿਨ ਪ੍ਰੋਬਲਮ ਆ ਜਾਂਦੀ ਹੈ।
ਇਹ ਡਿਸਪੋਜ਼ਲ ਤੇ ਲਾਈਟ
ਆ ਮੇਰੇ ਕੋਲੇ ਐਕਸੀਅਨ ਵੀ ਖੜੇ ਆ, ਸੀਵਰੇਜ ਡਿਪਾਰਟਮੈਂਟ ਖੜਾ ਹੈ, ਨਗਰ ਕੌਂਸਲ ਖੜਾ ਹੈ, ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ। ਤੁਸੀਂ ਵੀ ਆ ਜਾਓ ਫਿਰ ਇੱਥੇ ਹੀ।
ਨਹੀਂ ਮੈਡਮ, ਮੇਰੇ ਤਾਂ ਅੱਠ ਵਜੇ ਰਾਤ, ਕੱਲ ਅੱਠ ਅੱਠ ਵਜੇ ਸਾਰੇ ਫੀਡਰ ਚੱਲ ਗਏ ਸੀ ਮੇਰੇ।
ਨਹੀਂ ਤੇ ਸਾਰਾ ਦਿਨ ਸਾਰਾ ਦਿਨ ਲਾਈਟ ਆਈ ਨਹੀਂ?
ਜਿਹੜੇ ਤਿੰਨ ਚਾਰ ਚੱਲੀ ਹੋਏ ਆ, ਜਦੋਂ
ਨਹੀਂ, ਕੱਲ ਮੈਡਮ ਔਨ ਐਂਡ ਔਨ ਕੱਲ ਹੁੰਦੀ ਰਹੀ ਹੈ, ਪਰ ਮੈਂ ਤੁਹਾਨੂੰ ਦੱਸੀ ਨਾ ਵੀ ਰਾਤ ਅੱਠ ਵਜੇ ਤੱਕ ਸਾਰੇ ਫੀਡਰ ਮੇਰੇ ਚੱਲ ਗਏ ਸੀ ਉਹ।
ਤੁਸੀਂ ਮੈਨੂੰ ਕੱਲ ਦੀ ਜਿਹੜੀ ਲਾਈਟ ਦੀ ਰਿਪੋਰਟ ਦੇ ਦਿਓ ਵੀ ਕਿੰਨੀ ਦੇਰ ਬੰਦ ਰਹੀ, ਕਿਹੜੇ ਕਿਹੜੇ ਏਰੀਏ 'ਚ। ਅਰਸ਼, ਮੈਨੂੰ ਫੋਨ ਦੇ ਮੇਰਾ। ਤੁਸੀਂ ਦੱਸੋ ਐਕਸੀਅਨ ਸਾਹਿਬ, ਕਿਹਨੂੰ ਫੋਨ ਕਰਾਂ? ਇਹ ਤਾਂ ਕੋਈ ਗੱਲ ਨਹੀਂ ਬਣੀ।
ਇੱਕ ਮੇਰੇ ਬੰਦ ਹੈ। ਆਈ ਜਨਰੇਟਰ ਵੀ ਜਿਹੜਾ ਚਾਰ ਖਾਨੇ ਬੰਦ ਪਿਆ ਜਦੋਂ।
ਇਹ ਨਹੀਂ ਸਰ,
ਨਹੀਂ ਨਹੀਂ, ਇੱਕ ਮਿੰਟ, ਇਹ ਵੀ ਬੰਦ ਸੀ, ਇਹ ਵੀ ਬੰਦ ਸੀ।
ਇਹ ਨਹੀਂ, ਇਹ ਲਾਈਟ ਇਹਦੇ ਜਨਰੇਟਰ ਹੈ।
ਹੁਣ ਕਿਹੜਾ ਪੌਂਡ ਬਣਿਆ ਹੋਇਆ?
ਇਧਰੋਂ ਮੈਮ ਦੇਖ ਸਕਦੇ ਹੋ ਤੁਸੀਂ ਉਹ।
ਸਤਿ ਸ਼੍ਰੀ ਅਕਾਲ ਜੀ ਤੇਜਵੀਰ ਜੀ। ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ੍ਹ ਦਾ ਭਰਿਆ ਹੋਇਆ ਤਿੰਨ ਤਿੰਨ ਚਾਰ ਚਾਰ ਫੁੱਟ, ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ, ਉਹ ਸ਼ਾਮ ਤੱਕ ਨਿਕਲਿਆ। ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਹੈ, ਇਹ ਕਹਿੰਦਾ ਵੀ ਨਗਰ ਕੌਂਸਲ ਦਾ ਕੰਮ ਹੈ, ਨਗਰ ਕੌਂਸਲ ਸੀਵਰੇਜ ਤੇ ਪਾਈ ਜਾਂਦਾ। ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫਿਰ ਨਗਰ ਕੌਂਸਲ ਨੂੰ ਦੇਤਾ। ਨਗਰ ਕੌਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ, ਇੱਕ ਐਮਸੀ ਨੇ ਸਾਈਨ ਕਰਕੇ ਲੈ ਲਿਆ। ਹੁਣ ਇਹਨਾਂ ਦਾ ਮੈਂ ਕੀ ਹੱਲ ਕਰਾਂ? ਹਾਂ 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 ਹੁਣ ਹੁਣ ਇਹ ਇਹ ਕਹਿੰਦੇ ਆ ਵੀ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਬੇਸਿਕਲੀ ਵੀ ਇਹ ਪਾਣੀ ਸੀਵਰੇਜ 'ਚ ਜਾਂਦਾ, ਵੀ ਉੱਥੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਵੀ ਉਹਨਾਂ ਨਾਲ ਪਾਣੀ ਜਾਂਦਾ, ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ, ਵੀ ਜਨਰੇਟਰ ਚਲਾਏ ਨਹੀਂ। ਹੁਣ ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ।
ਹਾਂ, ਤੁਸੀਂ ਤੁਸੀਂ ਦੇਖੋ ਵੀ ਇੱਥੇ ਐਕਸ਼ਨ ਸਾਹਿਬ ਤਾਂ ਮੇਰੇ ਕੋਲੇ ਹੀ ਖੜੇ ਸੀਵਰੇਜ ਵਾਲੇ ਤੇ ਡੇਲੀ ਦੀ ਇਹ ਇਹ ਤਾਂ ਇਹ ਤਾਂ ਕਹਿੰਦੇ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਰਿਹਾ ਤੇ ਇਸੇ ਤਰ੍ਹਾਂ ਹੀ ਰਹੂਗਾ, ਤੇ ਇਹ ਤਾਂ ਕੋਈ ਗੱਲ ਨਹੀਂ ਬਣੀ ਨਾ। ਹਾਂ ਹੂੰ ਹਾਂਜੀ, ਤੁਸੀਂ ਦੱਸੋ ਇਹਦਾ ਕੀ ਹੱਲ ਕਰੀਏ। ਠੀਕ, ਓਕੇ। ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕੀ ਕਿੰਨਾ ਕਰ ਸਕਦੇ ਆ। ਜੇ ਇਸ ਤੋਂ ਵੱਧ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ।
ਤੁਹਾਡੇ ਕੋਲ ਹਾਂ, ਆ ਆਪਣਾ ਨਵਾਂ ਬਣਿਆ ਦਸ ਐਮ ਐਲ ਡੀ ਇੱਥੇ ਜਗ੍ਹਾ ਆਪਾਂ ਪੰਚਾਇਤ ਤੋਂ ਤਿੰਨ ਸਾਲ ਦੀ ਲਈ ਹੈ ਪਹਿਲਾਂ ਜੀ।
ਇੱਧਰ। ਅੱਛਾ। ਅੱਛਾ।
ਦਸ ਐਮ ਐਲ ਡੀ ਪਹਿਲ ਪਹਿਲਾਂ ਤਿੰਨ ਐਮ ਐਲ ਡੀ ਪੁਰਾਣੀ ਟੈਕਨੀਕ ਦਾ ਡਬਲਯੂ ਐਸ ਸੀ, ਹੁਣ ਦਸ ਐਮ ਐਲ ਡੀ ਇੱਥੇ ਨਵਾਂ ਬਣਿਆ।
ਅੱਛਾ। ਅੱਛਾ, ਹੁਣ ਬਣਾ।
ਹਾਂਜੀ, ਇਹ ਜਗ੍ਹਾ ਲਈ ਜੀ ਆਪਾਂ।
ਠੀਕ ਹੈ, ਮਤਲਬ ਪਹਿਲਾਂ ਵੀ ਇੱਥੇ ਹੈਗਾ।
ਪਹਿਲਾਂ ਤਿੰਨ ਐਮ ਐਲ ਡੀ ਦਾ ਪਾਣੀ ਹੁਣ ਦਸ ਐਮ ਐਲ
ਆ ਵੀ ਤੁਹਾਡੀ ਦੇਣ ਹੈ
ਅੱਛਾ।
ਡੀ ਆ ਰਿਹਾ ਜੀ।
ਮੈਮ, ਆ ਜਿਹੜਾ ਰਾਹ ਆ ਗਿਆ ਨਾ ਜਿਹੜੇ ਆਏ ਆਪਾਂ, ਨਹੀਂ ਤਾਂ ਜੰਗਲ ਵਿੱਚ ਦੀ ਆਉਣਾ ਪੈਂਦਾ ਸੀ ਸਾਰਾ ਸੇਮ ਨਾਲ ਦੇ ਨਾਲ।
ਹਾਂ। ਹਾਂ, ਹੁਣ ਵਧੀਆ ਬਣ ਗਿਆ।
ਇਹ ਰਸਤਾ ਵੀ ਪੰਚਾਇਤ ਤੋਂ ਜਗ੍ਹਾ ਲੈ ਕੇ ਨਾ ਜੀ, ਮਤਲਬ ਵੈਸੇ ਉਹਨਾਂ ਨੂੰ ਬੇਨਤੀ ਕਰਕੇ ਲਈ ਸਾਨੂੰ ਟੈਲਾਂ ਲਾ ਲੈਣ ਦਿਓ, ਕੋਈ
ਹਾਂ, ਆਹ ਬਹੁਤ ਸੋਹਣਾ ਰਾਹ ਬਣਿਆ।
ਅੱਛਾ।
ਅਪਰੋਚ ਪ੍ਰੋਪਰ ਹੈ ਨਹੀਂ ਸੀਗੀ ਜੀ।
ਠੀਕ ਹੈ।
ਤੇ ਮੈਂ ਆਵਾਜ਼ ਉੱਥੇ ਅੱਧੇ ਅੱਧੇ ਸ਼ਹਿਰ ਦਾ ਪਾਣੀ ਚਾਲੀ ਪਰਸੈਂਟ ਇੱਧਰ ਆ ਰਿਹਾ, ਤਕਰੀਬਨ ਉਹਦਾ ਰਸਤਾ ਹੁੰਦਾ ਜੀ।
ਅੱਛਾ।
ਨਾਗਪਾਲ ਨਗਰੀ, ਆਦਰਸ਼ ਨਗਰੀ, ਅੱਧਾ ਮਹਾਵੀਰ ਨਗਰੀ ਜੀ, ਪਿੰਕ ਸਿਟੀ, ਇਹ ਪਾਣੀ ਸਾਰਾ ਆਪਣੇ ਇੱਧਰ ਆ ਕੇ ਨੇ ਦਾਨਾਮਣੀ ਡਿਸਪੋਲ ਤੇ ਆ ਜਾਂਦਾ, ਕੋਈ ਸਿੱਧਾ ਆ ਜਾਂਦਾ।
ਹੂੰ। ਹੂੰ।
ਡਾਕਟਰ ਬਲਕਾਰ ਸਿੰਘ ਅਸੀਂ ਮੈਮ ਦੇ ਸ਼ੁਰੂ ਕੀਤਾ ਸੀਗਾ, ਮੇਨ ਤੁਹਾਡੇ ਕਰਕੇ ਹੋਇਆ, ਉਹ ਸਾਰਾ ਪਾਣੀ ਇੱਥੇ ਆ ਜਾਂਦਾ ਜੀ।
ਹਾਂ। ਅੱਛਾ।
ਇਹ ਦੋਵੇਂ ਸਕਰੀਨ ਚੈਂਬਰ, ਥੋੜ੍ਹਾ ਅੱਗੇ ਪਲੀਜ਼, ਦੋਨੇ ਸਕਰੀਨ ਚੈਂਬਰ ਹੈ ਜੀ।
ਅੱਛਾ।
ਇੱਥੋਂ ਆ ਕੇ ਕਲੈਕਟਿੰਗ ਟੈਂਕ 'ਚ ਆ ਜਾਂਦਾ ਮੈਮ, ਦੋ ਕਲੈਕਟਿੰਗ ਟੈਂਕ ਹੈ, ਅੱਗੋਂ ਫਿਰ ਤਿੰਨ ਮੋਟਰਾਂ ਲੱਗੀਆਂ ਸੱਠ ਸੱਠ
ਅੱਛਾ, ਠੀਕ। ਇੱਕ ਐਕਸ਼ਨ ਸਾਹਿਬ, ਪਾਣੀ ਦਾ ਤੁਸੀਂ ਪਿਛਲੀ ਵਾਰੀ ਮੀਟਿੰਗ ਕਰਕੇ ਗਏ ਸੀ, ਜਿਹੜਾ ਕਹਿੰਦੇ ਪਾਣੀ ਮਿਕਸਿੰਗ ਆ।
ਹਾਂਜੀ ਮੈਮ, ਜ਼ਿਆਦਾਤਰ ਤਾਂ ਜਿਹੜੇ ਸਾਨੂੰ ਬਾਰਿਸ਼ ਦੇ ਪਾਣੀ ਕਾਰਨ ਦਿੱਕਤ ਆਈ ਹੈ ਜੀ।
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਆ, ਪਹਿਲਾਂ ਤੋਂ ਹੀ ਆ। ਤੁਸੀਂ ਕਹਿੰਦੇ ਸੀ ਐਲਮ ਐਡ ਕਰਤਾ, ਹੁਣ ਐਲਮ ਤੋਂ ਬਾਅਦ ਫੇਰ ਰਿਪੋਰਟ ਲਾਉਂਗੇ?
ਹਾਂਜੀ ਮੈਮ।
ਮੈਮ ਇਸ ਤਰ੍ਹਾਂ ਹੈ ਵੀ ਰਿਪੋਰਟਾਂ ਡੇਲੀ ਲੈਂਦੇ ਹਾਂ।
ਹਾਂਜੀ ਮੈਮ, ਹੁਣ ਅਸੀਂ
ਹੰਬਲ ਸਬਮਿਸ਼ਨ ਇਹੀ ਹੈ ਵੀ ਜਦੋਂ ਵੀ ਕੋਈ ਸੀਵਰ ਅਸੀਂ ਜਿਹੜਾ ਉਹਨੂੰ ਉਹਨੂੰ ਕਹਿੰਦੇ ਹਾਂ ਅਸੀਂ ਟਰਬਿਡ ਵਾਟਰ, ਜਿਹੜੇ ਸੀਵਰ ਮਿਕਸ ਉਹਨੂੰ ਕਹਿੰਦੇ ਸੀ ਕੰਟੈਮੀਨੇਟਡ ਵਾਟਰ।
ਹੂੰ। ਹੂੰ। ਹੂੰ।
ਉਹ ਘਰਾਂ ਦੇ ਕਨੈਕਸ਼ਨਾਂ ਨਾਲ ਹੁੰਦੇ ਜੀ। ਜਦੋਂ ਵੀ ਜਿੱਥੇ ਸਾਨੂੰ ਆਉਂਦਾ ਨਾ, ਅਸੀਂ ਇਮੀਡੀਏਟਲੀ ਰਸ਼ ਕਰਕੇ ਉਹ ਏਰੀਆ ਚੈੱਕ ਕਰਦੇ ਹਾਂ ਤੇ ਪੁਰਾਣੇ ਕਨੈਕਸ਼ਨ ਟੁੱਟੇ ਹੋਣ ਬੰਦ ਕਰਦੇ ਹਾਂ, ਲਾਈਨਸ ਕਵਰ ਕਰਦੇ ਹਾਂ, ਉਹ ਨਾਲ ਨਾਲ ਸ਼ੁਰੂ ਕਰਦੇ ਹਾਂ ਜਦੋਂ ਵੀ ਸਾਡੇ ਕੋਲ।
ਚਲੋ, ਮੈਂ ਤੁਹਾਨੂੰ ਰਿਪੋਰਟ ਦੇ ਦੂੰਗੀ ਜਿੱਥੇ ਜਿੱਥੇ ਇਹ ਕਹਿੰਦੇ ਆ,
ਠੀਕ ਹੈ,
ਹਾਂਜੀ ਮੈਮ, ਪਲੀਜ਼।
ਠੀਕ ਹੈ? ਫਿਰ ਤੁਸੀਂ ਦੇਖੋ ਕੀ
ਹਾਂਜੀ।
ਹਾਂਜੀ।
ਕਰਨਾ।
ਚਲੋ ਠੀਕ ਹੈ। ਇੱਕ ਉਹ ਜਿੱਥੇ ਤੁਸੀਂ ਕੋਈ ਅਹ, ਪੱਟ ਪੱਟਦੇ ਆ ਕੋਈ ਪਾਈਪ ਪੂਈਪ ਵਗੈਰਾ, ਉਹਦੀ ਕੋਈ ਵੀਹ ਹਜ਼ਾਰ ਦੀ ਪਰਚੀ ਕੱਟਦੇ ਹੋ?
ਹਾਂਜੀ ਮੈਮ, ਹੋਰ ਕੀ?
ਇਹ ਵੀ ਆ ਰਹੀ ਹੈ ਗੱਲ।
ਨਹੀਂ ਮੈਮ, ਰੋਡ ਕੱਟ ਦੀ ਗੱਲ ਕਰਦੇ।
ਮੈਮ, ਇਸ ਤਰ੍ਹਾਂ ਹੈ, ਜਦੋਂ ਨਵਾਂ
ਕਨੈਕਸ਼ਨ
ਹਾਂ, ਸੜਕ ਦੀ। ਹਾਂ, ਰੋਡ ਕੱਟ ਦੀ, ਹਾਂਜੀ।
ਕਨੈਕਸ਼ਨ ਰੀ ਕਰਦੇ ਆ, ਡਿਪਾਰਟਮੈਂਟ ਆਫ ਲੋਕਲ ਉਹਦੇ ਫਿਕਸ ਹੈ,
ਵੀਹ ਹਜ਼ਾਰ ਦੀ ਮੈਮ, ਜਿੰਨੀ ਪੱਟ
ਹਾਂ
ਚਾਰ ਸੌ ਪੱਚੀ ਰੁਪਏ ਸਕੁਅਰ ਫੁੱਟ ਟੈਲਾਂ ਦਾ ਰੇਟ ਹੈ, ਤਿੰਨ ਸੌ ਪਝੱਤਰ ਰੁਪਏ ਸੀਸੀ ਦਾ ਹੈ।
ਹਾਂ, ਜਿੱਥੋਂ ਕੋਈ ਪੱਟਦਾ ਉਹਦੀ ਤੁਸੀਂ ਪਰਚੀ ਕੱਟਦੇ ਹੋ?
ਉਹਦੀ ਉਹਨੂੰ ਰੋਡ ਕੱਟ ਕਹਿੰਦੇ ਆ ਜੀ
ਅੱਛਾ।
ਜਦੋਂ ਮੈਮ ਕਨੈਕਸ਼ਨ ਲੈਣਾ, ਜਿਵੇਂ ਉਹਨੇ ਕਨੈ- ਆਪਣਾ ਘਰ ਇਸ ਸਾਈਡ ਹੈ ਜੀ
ਉਹਦੀ।
ਹਾਂ
ਤਾਂ ਬਾਕੀ ਲਾਈਨ ਇਸ ਸਾਈਡ ਆ, ਤਾਂ ਜਿਹੜੀ ਉਹ ਸੜਕ ਪੱਟੂਗਾ ਜੀ, ਉਹਦੇ ਇੱਕ ਰੇਟ ਫਿਕਸ ਨੇ ਕਿ ਜਿੰਨਾ ਲੰਬਾਈ ਹੋਊਗੀ ਉਸ ਹਿਸਾਬ
ਹਾਂ ਹਾਂ,
ਪੂਰੇ ਪੰਜਾਬ ਸੇਮ ਰੇਟ ਹੈ
ਨਾਲ ਅਸੀਂ ਉਹ ਤੋਂ ਪੈਸੇ ਲੈਣੇ।
ਉਹਦੇ ਫਿਰ ਇਹ ਫਿਰ ਫਿਰ ਤੁਸੀਂ ਬਣਾਉਂਦੇ ਵੀ ਹੋਵੋਗੇ, ਉਸ ਪੈਸੇ ਤਾਂ ਬਣਾਉਂਦੇ ਹੋਵੋਗੇ?
ਮੈਮ।
ਮੈਮ ਬਣਾਉਣੀ ਆ।
ਆਲਮੋਸਟ ਕਰਦੇ ਜੇ ਤਾਂ ਇੰਟਰਲੌਕ ਅਸੀਂ ਲਾ ਦਿੰਦੇ ਹਾਂ ਦੁਬਾਰਾ, ਜੇ ਸੀਸੀ ਹੈ ਉਹ ਬਾਅਦ ਨਗਰ ਕੌਂਸਲ ਲਾ ਲੈਂਦੀ ਹੈ ਜੀ।
ਨਹੀਂ ਨਹੀਂ, ਉਹਦੀ ਫੀਸ ਆਪਾਂ ਬਣਾਉਣ ਲਈ ਲੈਂਦੇ ਆ,
ਹਾਂਜੀ ਮੈਮ, ਹੈ ਤਾਂ
ਮੈਮ, ਰੋਡ ਕਟਰ ਪ੍ਰੋਵੀਜ਼ਨ ਹੈ ਜੀ, ਉਹ ਆਨਲਾਈਨ ਹੀ ਹੈ ਸਿਸਟਮ ਸਾਰਾ ਜੀ।
ਬਣਾਉਣ ਲਈ ਲੈਂਦੇ ਆ ਨਾ।
ਰੋਡ ਕੱਟ ਹੈ, ਰੋਡ ਕੱਟ ਚਾਰਜ ਕੀਤਾ ਜਾਂਦਾ ਉਹ ਪੂਰੇ
ਰੋਡ ਕੱਟ ਆ ਮੈਮ ਉਹਦਾ ਕਿ।
ਨਹੀਂ ਨਹੀਂ, ਮੈਂ ਵੀ ਮੈਂ ਵੀ ਇਹ ਇਸੇ ਪਰਪਸ ਲਈ ਸੀ
ਪੰਜਾਬ 'ਚ।
ਹਾਂਜੀ ਹਾਂ, ਪਰਪਸ ਤਾਂ ਇਹੀ ਹੈ ਮੈਮ।
ਵੀ ਜਿੱਥੋਂ ਪੱਟੀ ਗਈ ਉੱਥੇ ਆਪਾਂ ਬਣਾਉਣੀ ਆ,
ਹੈਲੋ।
ਹਾਂਜੀ ਮੈਮ, ਹੈ ਤਾਂ ਇਹੀ।
ਐਵੇਂ ਹੀ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਤੇ ਇਹੀ।
ਹਾਂ, ਫਿਰ ਬਣਾਇਆ ਕਰੋ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਾਡੇ ਕੋਲ ਤਨਖਾਹ ਦੇ ਪੈਸੇ ਮਸਾਂ ਨਿਕਲਦੇ ਆ।
ਹਾਂਜੀ ਹਾਂਜੀ।
ਸਾਡੇ ਕੋਲ ਤਾਂ ਜੇ ਸਾਰੇ ਲੋਕ।
ਐਕਸ਼ਨ ਸਾਹਿਬ, ਤੁਸੀਂ ਤੇ ਐਸਡੀਓ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਠੀਕ ਹੈ ਜੀ।
ਚਲੋ ਇਹਨਾਂ ਨੂੰ ਆਪਾਂ ਪਾਸੇ, ਇਹਨਾਂ ਨੇ ਬਹੁਤ ਸੇਵਾ ਕਰ ਲਈ ਹੁਣ।
ਮੈਂ ਕਰ ਮੈਂ ਕਰਦਾ ਮੈਂ ਕਰਦਾ ਐਕਸ਼ਨ ਕਾਰਡ ਲੈ ਲਓ, ਕਰਦਾ ਜੀ ਫੋਨ।